ਸੁਣਨਾ ਹੈ। ਗੁਰੂ ਸਾਹਿਬ ਜੀ ਦੀ ਸ਼ਰਨ 'ਚ ਬੈਠੇ ਹਾਂ, ਪਵਿੱਤਰ ਦਿਹਾੜਾ ਮਨਾ ਰਹੇ ਹਾਂ ਤੇ ਪੰਜਾਂ ਪਿਆਰਿਆਂ ਦਾ ਹੁਕਮ ਹੈ ਵਾਹਿਗੁਰੂ ਗੁਰਮੰਤਰ ਜਪਣ ਦਾ। ਖਾਲਸੇ ਪੰਥ ਨੂੰ ਹੁਕਮ ਹੈ, ਆਓ ਉਹਨਾਂ ਦਾ ਹੁਕਮ ਕਮਾਈਏ। ਨੇਤਰ ਬੰਦ ਕਰਕੇ ਦੁਬਾਰਾ ਸਵਾਸ ਗ੍ਰਾਸ ਵਿਧੀ ਦੇ ਨਾਲ ਗੁਰਮੰਤਰ ਦਾ ਅਭਿਆਸ ਕਰੀਏ। ਸ਼ੁਰੂ ਜੀ ਕਰੋ ਸ਼ੁਰੂ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਲਯੁਗ ਦੇ ਬੋਹਿਥ ਕਲਯੁਗ ਦੇ ਵਿੱਚ ਸ਼ਬਦ ਅਵਤਾਰ ਲੈ ਕੇ ਆਏ। ਸੱਚੇ ਪਾਤਸ਼ਾਹ ਜੀ ਨੇ ਆਪ ਦੇ ਬਚਨਾਂ ਦੇ ਨਾਲ ਸਾਰੇ ਜਗਤ ਨੂੰ ਠਾਰਿਆ। ਉਹ ਬਚਨ ਜੋ ਬਿਸਮਾਦ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਭੇਤ ਦੇ ਵਿੱਚ ਦੱਸੇ, ਉਹਨਾਂ ਦੀ ਸਿਫਤ ਦੇ ਵਿੱਚ ਦੱਸੇ। ਮਹਾਰਾਜ ਕਹਿੰਦੇ ਆ ਕਿ ਜਿਹੜੀ ਇਹ ਚੌਥੇ ਪਦ ਦੀ ਕਹਾਣੀ ਆ, ਇਹਨੂੰ ਵਿਰਲੇ ਗੁਰਮੁਖ ਬੁੱਝ ਸਕੇ ਆ। ਸਤਯੁਗ ਦੇ ਵਿੱਚ ਜਦੋਂ ਚੌਥੇ ਪਦ ਦਾ ਭੇਤ ਪ੍ਰਗਟ ਕਰਨਾ ਸੀਗਾ, ਹਰ ਯੁੱਗ ਦੇ ਵਿੱਚ ਚੌਥੇ ਪਦ ਦਾ ਭੇਦ ਪ੍ਰਗਟ ਕੀਤਾ ਜਾਂਦਾ ਹੈ ਤਾਂ ਕਿ ਸੰਸਾਰ ਨੂੰ ਅਸਲ ਧਰਮ ਬਾਰੇ ਪਤਾ ਲੱਗੇ। ਜਦੋਂ ਸਤਯੁਗ ਦੇ ਵਿੱਚ ਭੇਤ ਪ੍ਰਗਟ ਕਰਨਾ ਸੀਗਾ ਤਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਵੀ ਕਿਹੜੇ ਗੁਰਮੁਖਾਂ ਦੇ ਰਾਹੀਂ ਦੱਸਿਆ ਜਾਏ। ਸਤਯੁਗ ਦੇ ਵਿੱਚ ਸਾਰੇ ਸਹਿਜ ਸੁਭਾਅ, ਸਾਰੇ ਬੜੇ ਪਿਆਰ ਦੇ ਨਾਲ ਇਸ ਧਰਤੀ ਤੇ ਵਿਚਰਦੇ ਸੀਗੇ। ਤਾਂ ਉਹਨਾਂ ਨੇ ਬ੍ਰਹਮਾ ਜੀ ਦੇ ਰਾਹੀਂ ਵੇਦਾਂ ਦੇ ਰੂਪ ਦੇ ਵਿੱਚ ਸੱਚ ਨੂੰ ਪ੍ਰਗਟ ਕੀਤਾ। ਹੁਣ ਗੱਲ ਇੱਥੇ ਭੇਤ ਦੀ ਇਹ ਹੈ ਕਿ ਜਿਸ ਬ੍ਰਹਮਾ ਨੇ ਚਾਰੇ ਵੇਦ ਦਾ ਵਰਣਨ ਕੀਤਾ ਜਾਂ ਉਹਨਾਂ ਦੇ ਬੱਚੇ ਸਨ ਸਨਕ ਤੇ ਸਨੰਦਨ, ਚਾਰ ਉਹਨਾਂ ਦੇ ਲੜਕੇ ਸੀ, ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ। ਹੁਣ ਜਿਸ ਮੁਖ ਦੇ ਵਿੱਚ, ਜਿਸ ਬੁੱਧੀ ਦੇ ਵਿੱਚ ਬੈਠ ਕੇ ਸੱਚੇ ਪਾਤਸ਼ਾਹ ਜੀ ਨੇ ਗਿਆਨ ਦਿੱਤਾ, ਪਰ ਜਿਹੜੇ ਬ੍ਰਹਮਾ ਜਾਂ ਉਹਨਾਂ ਦੇ ਲੜਕੇ ਜਾਂ ਉਹਨਾਂ ਦੇ ਨੇੜੇ ਤੇੜੇ ਵਾਲੇ, ਉਹ ਸੱਚ ਦੀ ਪ੍ਰਾਪਤੀ ਨਹੀਂ ਕਰ ਸਕੇ। ਭੇਤ ਚੌਥੇ ਪਦ ਦਾ ਆਪ ਦੀ ਕਲਮ ਨਾਲ ਲਿਖਿਆ, ਆਪ ਦੀ ਬੁੱਧੀ ਦੇ ਵਿੱਚੋਂ ਦੀ ਮਾਲਕ ਸੱਚੇ ਪਾਤਸ਼ਾਹ ਜਿਵੇਂ ਇਹਨਾਂ ਨੂੰ ਅੰਦਰੋਂ ਭੇਤ ਦਿੰਦੇ ਗਏ, ਉਚਾਰਨ ਕੀਤਾ, ਪਰ ਉਹ ਫਿਰ ਤ੍ਰੈ ਗੁਣ ਮਾਇਆ ਦੇ ਵਿੱਚ ਫਸ ਕੇ ਇੱਕ ਲੈਵਲ ਤੱਕ ਰਹਿ ਗਏ, ਦੇਵਲੋਕ ਤੱਕ ਰਹਿ ਗਏ, ਮਹਿਲ ਤੱਕ ਨਹੀਂ ਜਾ ਸਕੇ। ਕਿੰਨੀ ਗੂਹਜ ਗੱਲ ਦੱਸੀ ਹੈ। ਇੱਥੇ ਇੱਕ ਭੇਤ ਨਿਕਲ ਕੇ ਆਉਂਦਾ ਹੈ, ਮਹਾਰਾਜ ਨੇ ਬਚਨ ਵੀ ਕੀਤਾ ਹੈ, ਬ੍ਰਹਮਾਦਕ ਸਨਕਾਦਕ ਸਨਕ ਸਨੰਦਨ ਸਨਾਤਨ ਸਨਤ ਕੁਮਾਰ ਤਿਨ ਕੋ ਮਹਿਲ ਦੁਲਵਾਵੋ। ਇਹ ਬ੍ਰਹਮਾ ਉਹਦੇ ਲੜਕੇ ਚਾਰਾਂ ਦਾ ਨਾਮ ਸੀਗਾ ਸਨਕ, ਇੱਕ ਦਾ ਨਾਂ ਸੀ ਸਨੰਦਨ, ਤੀਸਰੇ ਦਾ ਸੀ ਸਨਾਤਨ, ਜਿਵੇਂ ਅੱਜ ਕੱਲ੍ਹ ਕਹਿੰਦੇ ਸੀ ਸਨਾਤਨੀ ਹੈ, ਚੌਥੇ ਦਾ ਨਾਂ ਸੀ ਸਨਤ ਕੁਮਾਰ। ਗੁਰਬਾਣੀ ਚ ਆਇਆ ਹੈ, ਬ੍ਰਹਮਾਦਕ ਸਨਕਾਦਕ ਸਨਕ ਸਨੰਦਨ ਸਨਾਤਨ ਸਨਤ ਕੁਮਾਰ ਤਿਨ ਕੋ ਮਹਿਲ ਦੁਲਬਾਵੋ। ਇਹਨਾਂ ਨੂੰ ਮਹਿਲ ਦੀ ਪ੍ਰਾਪਤੀ ਨਹੀਂ ਹੋਈ। ਜਾਂ ਬਚਨ ਕਰਦੇ ਸਨਕ ਸਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ। ਇਹਨਾਂ ਨੇ ਆਪ ਦੇ ਜਨਮ ਦੇ ਵਿੱਚ ਦੇਖੋ ਮਹਾਰਾਜ ਨੇ ਇਹਨਾਂ ਦੀ ਬੁੱਧੀ ਦੇ ਰਾਹੀਂ, ਵੱਡੇ ਵੱਡੇ ਦੇਵਤਿਆਂ ਦੀ ਬੁੱਧੀ ਦੇ ਰਾਹੀਂ ਸੱਚ ਦਾ ਭੇਤ ਸੰਸਾਰ ਵਿੱਚ ਪ੍ਰਗਟ ਕੀਤਾ ਵੇਦਾਂ ਦੇ ਰੂਪ ਵਿੱਚ। ਪਰ ਇਹ ਪਹਿਚਾਣ ਨਹੀਂ ਸਕੇ ਕਿ ਅਸੀਂ ਕੀ ਲਿਖ ਰਹੇ ਹਾਂ, ਕੀ ਕਹਿ, ਸਾਨੂੰ ਅੰਦਰ ਸਾਡੀ ਬੁੱਧੀ ਵਿੱਚ ਦੱਸਣ ਵਾਲਾ ਕੌਣ ਹੈ। ਉਹ ਆਪੇ ਤੇ ਲੈ ਗਏ ਕਿ ਚਾਰੇ ਵੇਦ ਤਾਂ ਮੈਂ ਲਿਖ ਰਿਹਾ। ਗਿਆਨ ਦੇ ਆਪੇ ਦੇ ਵਿੱਚ ਆ ਗਏ ਤੇ ਉਹ ਲਾਹਾ ਨਹੀਂ ਲੈ ਸਕੇ ਜਿਸ ਲਾਹੇ ਦੇ ਲਈ ਆਪਾਂ ਸੰਸਾਰ ਵਿੱਚ ਜਨਮ ਲਿਆ। ਦੇਵਲੋਕ ਤੱਕ ਭਗਤੀ ਕਰਕੇ ਸੀਮਤ ਰਹਿ ਗਏ, ਵਿਕਾਰ ਰਹਿ ਗਏ ਇਹਨਾਂ ਦੇ ਵਿੱਚ, ਦੁਬਿਧਾ ਦਾ ਵਿਕਾਰ ਰਹਿ ਗਿਆ, ਹਉਮੈ ਦਾ ਰਹਿ ਗਿਆ, ਕਾਮ ਦਾ ਰਹਿ ਗਿਆ। ਇੱਥੋਂ ਇਹ ਗੱਲ ਸਿੱਧ ਹੁੰਦੀ ਆ ਵੀ ਜਿਹੜੇ ਪ੍ਰਚਾਰਕ ਆ, ਥੋੜ੍ਹਾ ਜਿਹਾ ਸਿਮਰਨ ਕਰਨ ਤੋਂ ਬਾਅਦ ਹੀ ਮਨ ਵਿੱਚ ਗਿਆਨ ਪ੍ਰਗਟ ਹੋਣ ਲੱਗ ਜਾਂਦਾ ਹੈ। ਇਹ ਧਿਆਨ ਨਾਲ ਸੁਣਨੀ ਆ ਤੁਸੀਂ ਗੱਲ। ਜਦੋਂ ਆਪਾਂ ਥੋੜ੍ਹਾ ਜਿਹਾ ਸਿਮਰਨ ਕਰਦੇ ਹਾਂ, ਕੁਛ ਦਿਨ ਲਗਾਤਾਰ ਕਰਦੇ ਹਾਂ ਨਾ, ਮਨ ਠਹਿਰਾਓ ਦੇ ਵਿੱਚ ਆਉਂਦਾ ਹੈ। ਸਿਮਰਨ ਅਭਿਆਸ ਕਰਨ ਦੇ ਨਾਲ ਸਾਡੀ ਸੁਰਤ ਦੇ ਵਿੱਚ ਤਾਕਤ ਆਉਂਦੀ ਹੈ।
ਸਾਡੀ ਸੁਰਤੀ ਇਕਾਗਰਤਾ ਦੇ ਵਿੱਚ ਰਹਿਣ ਕਰਕੇ ਤਾਕਤਵਰ ਹੁੰਦੀ ਹੈ, ਤਾਂ ਉਹਦੇ ਸਦਕਾ ਸਾਡੇ ਅੰਦਰ ਗਿਆਨ ਪ੍ਰਗਟ ਹੁੰਦਾ ਹੈ, ਕਿਉਂਕਿ ਸੁਰਤੀ ਦੀ ਇਕਾਗਰਤਾ ਦੇ ਵਿੱਚ ਗਿਆਨ ਪ੍ਰਗਟ ਹੋਣ ਲੱਗ ਜਾਂਦਾ ਹੈ। ਤੇ ਆਪਾਂ ਜਦੋਂ ਉਹ ਗਿਆਨ ਦੂਸਰਿਆਂ ਨੂੰ ਦੱਸਦੇ ਹਾਂ, ਸੰਸਾਰ ਵਿੱਚ ਦੱਸਦੇ ਹਾਂ, ਤੇ ਉਹ ਪ੍ਰਭਾਵਿਤ ਹੁੰਦੇ ਨੇ ਸਾਰੇ। ਮਹਾਰਾਜ ਨੇ ਇਹ ਜਿਹੜੀ ਬ੍ਰਹਮਾਦਕ ਜਾਂ ਸਨਕਾਦਕ ਜਾਂ ਸਨਾਤਨ ਸਨਤ ਕੁਮਾਰ ਦੀ ਜਿਹੜੇ ਇਹ ਉਦਾਹਰਨ ਦਿੱਤੀ ਹੈ, ਇਹ ਕਿਹਾ ਵੀ ਉਹਨਾਂ ਦੇ ਘਰ ਵਿੱਚ ਚਾਰੇ ਵੇਦ ਪ੍ਰਗਟ ਹੋਏ ਸੀ ਤੇ ਵੇਦਾਂ ਦੇ ਵਿੱਚ ਨਾਮ ਦੀ ਮਹਿਮਾ ਸੀ, ਤੇ ਉਹਨਾਂ ਨੂੰ ਭੇਤ ਦਿੱਤਾ ਮਾਲਕ ਨੇ, ਉਹਨਾਂ ਦੀ ਸੁਰਤੀ ਨੂੰ ਜਿਤਾਇਆ, ਉਹਨਾਂ ਦੇ ਰਾਹੀਂ ਸਾਰਾ ਗਿਆਨ ਦੱਸਿਆ। ਪਰ ਦੇਖੋ ਜਿਨ੍ਹਾਂ ਦੇ ਘਰ 'ਚ ਹੋਏ, ਜਿਹੜੇ ਦੱਸਣ ਵਾਲੇ ਸੀ ਉਹ ਦੇਵਲੋਕ 'ਚ ਰਹਿ ਗਏ, ਤੇ ਜਿਹੜੇ ਲੋਕ ਸੀ ਉਹ ਵੇਦਾਂ ਨੂੰ ਪੜ੍ਹ ਕੇ ਸੱਚ 'ਚ ਪਹੁੰਚ ਗਏ। ਵਿਰਲੇ ਵਿਰਲੇ, ਸਾਰੇ ਲੋਕ ਨਹੀਂ ਪੜ੍ਹ ਕੇ ਪਹੁੰਚਦੇ। ਉਸੇ ਵੇਦਾਂ ਤੋਂ ਭੇਤ ਲੈ ਕੇ ਜੀਵ ਸੱਚ 'ਚ ਪਹੁੰਚ ਰਹੇ ਆ, ਤੇ ਜਿਹੜੇ ਬਣਾਉਂਦੇ ਆ ਉਹ ਆਪ ਦੇਵਲੋਕ 'ਚ ਰਹਿ ਗਏ, ਉੱਪਰ ਨਹੀਂ ਉੱਠ ਸਕੇ। ਦੇਵਲੋਕ ਇੱਕ, ਇੱਕ ਐਸਾ ਅਸਥਾਨ ਆ ਜਿੱਥੇ ਸੰਪੂਰਨ ਮੋਕਸ਼ ਨਹੀਂ ਮਿਲਦਾ, ਸਵਰਗ ਦੀ ਪ੍ਰਾਪਤੀ ਹੈ। ਇਸੇ ਤਰ੍ਹਾਂ ਆਪਾਂ ਗਿਆਨ ਜਦੋਂ ਕਰਨ ਲੱਗ ਜਾਂਦੇ ਹਾਂ, ਗੁਰਮੰਤਰ ਦਾ ਅਭਿਆਸ ਜਦੋਂ ਕਰਦੇ ਹਾਂ, ਗਿਆਨ ਕਰਦੇ ਹਾਂ, ਗਿਆਨ ਮੁਖ ਦੇ ਵਿੱਚੋਂ ਆਤਮ ਰਾਮ ਬੋਲਦਾ। ਉਹ ਬੋਲਦਿਆਂ ਬੋਲਦਿਆਂ ਜੀਵ ਜਿਹੜੇ ਨੇ ਉਹਨਾਂ ਨੂੰ ਸੁੱਖ ਮਿਲਦਾ ਹੈ। ਜਿਹੜੇ ਜੀਵ ਸੁਣਦੇ ਆ ਉਸ ਗਿਆਨ ਨੂੰ, ਉਹ ਸਾਡੇ ਪਿੱਛੇ ਲੱਗ ਜਾਂਦੇ ਆ, ਲਾਹਾ ਲੈਂਦੇ ਆ। ਪਰ ਮਹਾਰਾਜ ਕਹਿੰਦੇ ਕਿ ਕਿਤੇ ਬ੍ਰਹਮੇ ਵਾਲੀ ਨਾ ਬਣ ਜਾਵੇ, ਵੀ ਗਿਆਨ ਕਰਦਿਆਂ ਕਰਦਿਆਂ ਐਸੇ ਹਉਮੈ ਚ ਆ ਜਾਵੋ ਵੀ ਇਹ ਤਾਂ ਮੇਰਾ, ਮੈਨੂੰ ਪਤਾ। ਸਗੋਂ ਜੋ ਤੁਹਾਡੇ ਮੁਖ ਦੇ ਵਿੱਚੋਂ ਜਦੋਂ ਤੁਸੀਂ ਕਥਾ ਕਰਦੇ ਹੋ, ਬਚਨ ਕਰਦੇ ਹੋ, ਇਹਨਾਂ ਬਚਨਾਂ ਨੂੰ ਆਪ ਵੀ ਧਿਆਨ ਨਾਲ ਕਰਦਿਆਂ ਕਰਦਿਆਂ ਸੁਣਦੇ ਜਾਓ ਕਿ ਮੇਰੇ ਮੁਖੋਂ ਪਰਮੇਸ਼ਰ ਜਿਹੜਾ ਲਾਹਾ ਦੇ ਰਿਹਾ ਸੰਸਾਰ ਨੂੰ, ਇਹਦਾ ਲਾਹਾ ਮੈਂ ਵੀ ਲੈਣਾ। ਇੰਨੀ ਸਹਿਜ ਵਿੱਚ ਰਹਿ ਕੇ ਇੱਕ ਗੁਰਮੁਖ ਨੇ, ਪ੍ਰਚਾਰਕ ਨੇ ਚੱਲਣਾ ਹੁੰਦਾ ਕਿ ਮੇਰੇ ਮੁਖ ਨੂੰ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਚੁਣਿਆ ਹੈ, ਔਰ ਇਸ ਮੁਖ, ਇਸ ਜੀਵਾ ਦਾ ਇਸਤੇਮਾਲ ਕਰਕੇ ਆਤਮਾ ਆਪ ਬੋਲ ਰਹੀ ਆ, ਮਾਲਕ ਆਪ ਬੋਲ ਰਹੇ ਆ, ਇਹਨਾਂ ਬਚਨਾਂ ਦਾ ਲਾਹਾ ਮੈਂ ਵੀ ਲੈਣਾ। ਕਿਉਂਕਿ ਮਾਇਆ ਦੇ ਬੜੇ ਸੂਖਮ ਜਾਲ ਨੇ। ਮਾਲਕ ਨੇ ਆਪਣੀ ਦੇਹੀ ਨੂੰ ਚੁਣਿਆ ਹੁੰਦਾ, ਆਪਾਂ ਬਚਨ ਕਰਦੇ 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 ਇਹ ਭੁੱਲ ਜਾਂਦੇ ਹਾਂ ਤੇ ਆਪਾਂ ਬਚਨਾਂ ਦੇ ਗਿਆਨ ਦੀ, ਸਿਮਰਨ ਦੀ ਹਉਮੈ ਦੇ ਵਿੱਚ ਆ ਜਾਂਦੇ ਹਾਂ।
ਇਹਦੀ ਸਾਖਸ਼ਾਤ ਉਦਾਹਰਨ ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ, ਜਨਮ ਗਵਾ ਗਿਆ ਆਪਦਾ। ਤੁਸੀਂ ਕਹਾਣੀ ਲੋਕਾਂ ਨੂੰ ਦੱਸ ਰਹੇ ਹੋ ਜਾਂ ਤੁਹਾਡੇ ਅੰਦਰ ਗਿਆਨ ਚੱਲ ਰਿਹਾ, ਇਹਦਾ ਇਹ ਮਤਲਬ ਨਹੀਂ ਤੁਸੀਂ ਉਸ ਗਿਆਨ ਦੀ ਪ੍ਰਾਪਤੀ ਕੀਤੀ ਹੋਈ ਆ। ਉਹ ਸਾਡੇ ਅੰਦਰ ਪਰਮੇਸ਼ਰ ਬੋਲਦਾ ਪਿਆ, ਸਾਨੂੰ ਸਮਝਾ ਰਿਹਾ ਵੀ ਇੰਨਾ ਗਿਆਨ ਆ, ਹੋਰ ਸਹਿਜ ਚ ਆ ਜਾ। ਹੁਣ ਆਪਾਂ ਦੇਖਦੇ ਹਾਂ ਜਿਹੜੇ ਅਨਾੜੀ ਅਸੰਤ ਹੁੰਦੇ ਨੇ, ਇੱਥੇ ਹੀ ਤਾਂ ਮਾਰ ਖਾਂਦੇ ਆ। ਆਪਦੇ ਮੁਖੋਂ ਬੜਾ ਸੋਹਣਾ ਸੱਚਾ ਗਿਆਨ ਕਰਦੇ ਆ, ਝੂਠ ਨਹੀਂ ਮਾਰਨਾ, ਸਿਮਰਨ ਕਰਨਾ ਆ, ਬਾਣੀ ਪੜ੍ਹਨੀ ਆ, ਸੱਚ ਦੀ ਪ੍ਰਾਪਤੀ। ਫਿਰ ਆਪਾਂ ਉਹਨਾਂ ਦੇ ਜਦੋਂ ਜੀਵਨ ਦੇਖਦੇ ਹਾਂ, ਉਹਨਾਂ ਦੇ ਜੀਵਨ ਤਾਂ ਆਪਾਂ ਦੇਖਦੇ ਹਾਂ ਕਿ ਇੱਕ ਆਮ ਜਿਹੜਾ ਦੁਨਿਆਵੀ ਜੀਵ ਹੁੰਦਾ ਉਹਦੇ ਤੋਂ ਵੀ ਮੈਲੇ ਹੁੰਦੇ ਆ। ਫਿਰ ਆਪਾਂ ਕਹਿੰਦੇ ਹਾਂ ਵੀ ਇਹ ਕਾਹਦਾ ਪ੍ਰਚਾਰਕ ਆ, ਇਹਦੇ ਵਿੱਚ ਤਾਂ ਆਹ ਔਗਣ ਆ ਗਿਆ, ਇਹਦੇ 'ਚ ਆਹ ਆ ਗਿਆ। ਇਹ ਖੇਡ ਸਾਰੀ ਪ੍ਰਮਾਤਮਾ ਦੀ ਆ। ਜੇ ਕੋਈ ਮਨੁੱਖ ਬਣਿਆ ਹੋਇਆ, ਜੇ ਕੋਈ ਵਿਗਿਆਨਕ ਬਣਿਆ ਹੋਇਆ, ਜੇ ਕੋਈ ਸੰਤ ਬਣਿਆ ਹੋਇਆ, ਇਹ ਸਾਰੀਆਂ ਮਾਲਕ ਨੇ ਡਿਊਟੀਆਂ ਲਾਈਆਂ ਹੋਈਆਂ ਆਪਣੀਆਂ ਸਾਰੀਆਂ। ਇਹ ਸਾਰੀਆਂ ਡਿਊਟੀਆਂ ਲਾ ਕੇ ਉਹ ਆਪ ਵਿਚਰ ਰਿਹਾ। ਜਦੋਂ ਜੀਵ ਇਹ ਹੰਕਾਰ ਕਰ ਜਾਂਦਾ ਕਿ ਮੈਂ ਵਿਗਿਆਨਕ ਆ, ਮੈਂ, ਮੈਂ ਖੋਜ ਕੀਤੀ ਆ, ਮੈਨੂੰ ਪਤਾ ਇਹ ਟੈਲੀਫੋਨ ਕਿਵੇਂ ਬਣਨਾ, ਮੈਨੂੰ ਪਤਾ ਬਿਜਲੀ ਕਿਵੇਂ ਬਣਦੀ ਆ, ਉੱਥੇ ਉਹ ਮਾਰ ਖਾ ਗਿਆ। ਦੁਨਿਆਵੀ ਤੌਰ ਤੇ ਖੋਜ ਕਰਨੀ ਕੋਈ ਮਾੜੀ ਗੱਲ ਨਹੀਂ, ਇਹਦੇ ਨਾਲ ਕਿੰਨੀ ਲੁਕਾਈ ਨੂੰ ਸੁੱਖ ਮਿਲਦਾ। ਬਿਜਲੀ ਦੀ ਖੋਜ ਹੋਈ ਆ, ਫੋਨ ਦੀ ਖੋਜ ਹੋਈ ਆ, ਕਾਰਾਂ ਗੱਡੀਆਂ ਦੀ ਖੋਜ ਹੋਈ ਆ। ਇੱਕ ਸਹੂਲਤ ਵਜੋਂ ਮਾਲਕ ਨੇ ਪ੍ਰਗਟ ਕੀਤੀ ਕਿਸੇ ਨਾ ਕਿਸੇ ਜੀਵ ਦੇ ਮਨ ਦੇ ਵਿੱਚ, ਉਹਦੀ ਪ੍ਰਤਿਸ਼ਠਾ, ਉਹਦੀ ਭਗਤੀ ਨੂੰ ਦੇਖ ਕੇ ਖੋਜ ਪ੍ਰਗਟ ਕਰਤੀ। ਪਰ ਉਸ ਤੋਂ ਬਾਅਦ ਜਿਹੜੀ ਉਹ ਹਉਮੈ ਚ ਆ ਗਿਆ ਵੀ ਤਾਂ ਮੈਂ ਕੀਤੀ ਆ, ਉੱਥੇ ਉਹ ਆਪ ਵੀ ਜੂਨਾਂ ਵਿੱਚ ਡੁੱਬ ਗਿਆ। ਤੇ ਜਦੋਂ ਹਉਮੈ ਵਿੱਚ ਆ ਗਿਆ ਤੇ ਜਿਹੜੀ ਖੋਜ ਉਹਨੂੰ ਬੁਝਾਈ ਮਾਲਕ ਨੇ, ਉਸ ਖੋਜ ਦਾ ਗਲਤ ਇਸਤੇਮਾਲ ਹੋ ਗਿਆ। ਇਸੇ ਤਰੀਕੇ ਮਾਲਕ ਸਾਨੂੰ ਗਿਆਨ ਬਖਸ਼ ਰਿਹਾ, ਸਾਨੂੰ ਸੰਤ ਮਾਰਗ ਤੇ ਚਲਾ ਰਿਹਾ ਵੀ ਆਪ ਵੀ ਸੁੱਖ ਲਓ, ਹੋਰਨਾਂ ਨੂੰ ਵੀ ਸੁੱਖ ਦਿਓ। ਪਰ ਜਦੋਂ ਇਹ ਸਭ ਕਰਦਿਆਂ ਕਰਦਿਆਂ ਇਸ ਰਸਤੇ ਦੇ ਉੱਪਰ ਪ੍ਰਤਿਸ਼ਠਾ ਮਿਲਦੀ ਹੈ, ਇਸ ਰਸਤੇ ਦੇ ਉੱਪਰ ਨਾਉ ਹੁੰਦਾ ਹੈ, ਇਸ ਰਸਤੇ ਦੇ ਉੱਪਰ ਜੀਵ ਆਪਣੇ ਨਾਲ ਜੁੜਦੇ ਆ, ਉੱਥੇ ਫਿਰ ਜੀਵ ਜਿਹੜਾ ਕੱਚੇ ਮਨ ਦਾ ਹੁੰਦਾ ਉਹ ਹਉਮੈ ਚ ਆ ਜਾਂਦਾ। ਲੋਕਾਂ ਦੇ ਇਲਾਜ ਕਰਨੇ, ਲੋਕਾਂ ਦੀਆਂ ਅਰਦਾਸਾਂ ਕਰਨੀਆਂ, ਲੋਕਾਂ ਨੂੰ ਕਹਿਣਾ ਮੇਰੇ ਕੋਲੇ ਆਓ, ਆਪ ਦਾ ਨਾਮ ਸਿੱਧਾ ਨਹੀਂ ਆਪ ਦੇ ਚੇਲੇ ਚਪਟਿਆਂ ਦੇ ਰਾਹੀਂ ਚਲਾਉਣਾ ਵੀ ਉਹ ਬਾਬਾ ਜੀ ਤਾਂ ਅਰਦਾਸ ਕਰ ਦਿੰਦੇ ਆ, ਉਹਨਾਂ ਦੇ ਤਾਂ ਬਚਨ ਪੂਰੇ ਹੁੰਦੇ ਆ, ਉਹਨਾਂ ਤੋਂ ਤਾਂ ਦੁੱਖ ਦੂਰ ਹੋ ਰਹੇ ਆ। ਹਉਮੈ ਚ ਆ ਗਿਆ।
ਹੁਣ ਜੀਵ ਅਕਾਲ ਪੁਰਖ ਦੀ ਪੂਜਾ ਨੂੰ, ਸ਼ਬਦ ਨੂੰ, ਖੇਡ ਨੂੰ, ਜਿਸ ਪ੍ਰਾਪਤੀ ਨੂੰ, ਅੰਮ੍ਰਿਤ ਨੂੰ ਆਪਾਂ ਲੈਣਾ ਆ, ਉਹਨੂੰ ਛੱਡ ਕੇ ਉਹ ਭੱਜਣ ਲੱਗ ਜਾਂਦੇ ਆ ਵੀ ਉਹ ਉਹ ਮਹਾਂਪੁਰਸ਼ ਆ, ਉੱਥੇ ਅਰਦਾਸਾਂ ਪੂਰੀਆਂ ਹੁੰਦੀਆਂ। ਹੁਣ ਜੀਵਾਂ ਦੇ ਮਨ ਵੀ ਮੈਲੇ ਆ, ਦੁਨਿਆਵੀ ਜੀਵ ਤਾਂ ਸਾਰੇ ਮੈਲੇ ਨੇ। ਸੰਤ ਦਾ ਫਰਜ਼ ਹੈ ਵੀ ਉਹ ਇਹ ਸਮਝ ਕੇ ਕਿ ਦੁਨੀਆ ਦੇ ਮਨ ਮੈਲੇ ਆ ਤੇ ਮੈਲਿਆਂ ਨੇ ਤਾਂ ਆ ਕੇ ਮੈਲੀ ਗੱਲ ਕਰਨੀ ਆ, ਵੀ ਮੈਂ ਇਸ ਜਾਲ ਤੋਂ ਮੁਕਤ ਰਹਿ ਕੇ ਘੱਟੋ ਘੱਟ ਇਹਨਾਂ ਨੂੰ ਦੱਸਾਂ ਕਿ ਤੁਸੀਂ ਆਪਦੀ ਮੈਲ ਕਿਵੇਂ ਉਤਾਰਨੀ ਆ। ਤੁਸੀਂ ਲੋਭ ਲਾਲਚ ਵਿੱਚ ਨਾ ਪਵੋ, ਨਾ ਮੰਗੋ। ਤੁਸੀਂ ਆਹ ਸ਼ਬਦ ਦਾ ਅਭਿਆਸ ਆ, ਜਿਵੇਂ ਮੈਂ ਉੱਜਲ ਹੋਇਆ ਬੈਠਾ ਤੁਸੀਂ ਵੀ ਹੋ ਜਾਓ, ਸੁੱਖ ਮਿਲੇਗਾ ਤੇ ਜੋ ਪਦਾਰਥ ਤੁਸੀਂ ਚਾਹੁੰਦੇ ਹੋ ਉਹ ਤਾਂ ਸਹਿਜ ਸੁਭਾਅ ਆ ਜਾਣਾ। ਜਦੋਂ ਨਾਮ ਜਪਣਾ ਤੁਸੀਂ, ਨਾਮ ਦਾ ਪਹਿਰਾ ਲੱਗੂਗਾ, ਦੁਨਿਆਵੀ ਇੱਛਾ ਆਪੇ ਪੂਰੀਆਂ ਹੋ ਜਾਣੀਆਂ। ਨਾਲੇ ਤਾਂ ਇੱਛਾ ਪੂਰੀਆਂ ਹੋ ਜਾਣਗੀਆਂ, ਨਾਲੇ ਤੁਸੀਂ ਮਾਨਸ ਜਨਮ ਦਾ ਸੁਧਾਰ ਕਰ ਲਓਗੇ। ਸੰਤ ਸੰਤ ਦਾ ਇਹ ਕੰਮ ਆ, ਉਹ ਦਰਗਾਹ ਨਾਲ ਜੁੜੇ। ਹੁਣ ਜਦੋਂ ਸੰਤ ਇਹ ਕਹਿ ਦਿੰਦਾ ਕਿ ਉਹ ਅਨਾੜੀ ਸੰਤ ਆ, ਜਦੋਂ ਇਹ ਐਂ ਕਹਿ ਦਿੰਦਾ ਕਿ ਤੁਸੀਂ ਮੈਨੂੰ ਪੈਸੇ ਦੇ ਦਿਓ, ਤੁਸੀਂ ਮੇ- ਮੇਰੇ ਇੱਥੇ ਆ ਜਾਓ, ਤੁਸੀਂ ਇੱਥੇ ਪਾਠ ਸੁੱਖ ਦਿਓ, ਤੁਸੀਂ ਇੱਥੇ ਆਹ ਕਰ ਦਿਓ, ਮੈਂ ਤੁਹਾਡੀ ਅਰਦਾਸ ਪੂਰੀ ਕਰ ਦਿੰਦਾ। ਉਹ ਸਮਝੋ ਉਹ ਬ੍ਰਹਮ ਹੈ, ਜਿਸ ਤਰ੍ਹਾਂ ਇਹ ਬ੍ਰਹਮੇ ਦੀ ਉਦਾਹਰਨ ਦਿੱਤੀ ਹੈ ਨਾ ਮਹਾਰਾਜ ਨੇ, ਵੀ ਉਹਦੇ ਰਾਹੀਂ ਮਹਾਰਾਜ ਨੇ ਭੇਤ ਦਿੱਤਾ। ਚਾਰੇ ਵੇਦ ਜਿਹੜੇ ਸਤਯੁਗ ਤੋਂ ਲੈ ਕੇ ਅੱਜ ਤੱਕ ਚੱਲਦੇ ਪਏ ਆ, ਤੇ ਜਿਹੜਾ ਲਿਖਣ ਵਾਲਾ ਉਹ ਆਪ ਦੇਵਲੋਕ 'ਚ ਬੈਠਾ, ਉਹ ਬੰਨਣਾ 'ਚ ਮੁਕਤ ਨਹੀਂ ਹੋ ਸਕਿਆ। ਦੇਖੋ ਜੀ, ਇਸ ਕਰਕੇ ਇਹ ਅਸੀਂ ਵੀ ਗੁੰਜਾਇਸ਼ ਰੱਖਣੀ ਆ, ਜੇ ਸਾਡੇ ਉੱਪਰ ਕਿਰਪਾ ਆ, ਰਸ ਦੀ ਆ, ਕੋਈ ਧਿਆਨ ਦੀ ਆ, ਕੋਈ ਗਿਆਨ ਦੀ ਆ, ਤਾਂ ਉਹ ਮਹਾਰਾਜ ਨੇ ਸਾਨੂੰ ਲਾਹਾ ਦਿੱਤਾ ਹੋਇਆ, ਨਾ ਕਿ ਉਹ ਸਾਡੀ ਆ। ਉਹ ਲਾਹਾ ਦਿੱਤਾ ਸਾਨੂੰ, ਜਿਵੇਂ ਕਿਸੇ ਨੂੰ ਚੰਗੀ ਰੋਟੀ ਦਿੱਤੀ ਆ, ਜਿਵੇਂ ਕਿਸੇ ਨੂੰ ਕੋਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜ਼ਮੀਨ ਜਾਇਦਾਦ ਦਿੱਤੀ ਆ, ਉਹ ਹੁਣ ਮਾਲਕ ਨੇ ਦਿੱਤੀ ਆ ਨਾ। ਇਸੇ ਤਰ੍ਹਾਂ ਜਦੋਂ ਉਹ ਹੁਣ ਉਹਦੀ ਹਉਮੈ ਕਰ ਲੂਗਾ ਕਿ ਇਹ ਤਾਂ ਮੇਰੀ ਆ, ਉਹ ਉਹ ਡੁੱਬ ਗਿਆ। ਇਸੇ ਤਰ੍ਹਾਂ ਇਹ ਗਿਆਨ ਦਾ, ਜਿਸ ਤਰ੍ਹਾਂ ਮੈਂ ਆਪ ਜੀ ਨਾਲ ਵਿਚਾਰ ਕਰਦਾ, ਮੇਰੇ ਅੰਦਰ ਗਿਆਨ ਦਾ ਰਤਨ ਆ, ਮੇਰੇ ਅੰਦਰ ਸਹਿਜ ਦਾ ਰਤਨ ਆ, ਜੋ ਵੀ ਇਹ ਗੁਰਮੰਤਰ ਜਪਣਾ ਜਪਾਉਣਾ, ਇਹ ਰਤਨ ਇਹ ਸਾਰੇ ਮਾਲਕ ਨੇ ਦਿੱਤੇ ਹੋਏ ਆ। ਕਿਸੇ ਦੇ ਵੱਡੇ ਭਾਗ ਨੇ, ਉਹਨੂੰ ਇਸ ਤਰ੍ਹਾਂ ਨਾਮ ਦਾ ਖਜ਼ਾਨਾ ਮਿਲਿਆ ਹੋਇਆ, ਉਹ ਆਪ ਵੀ ਸੁੱਖ ਵਿੱਚ ਰਹਿੰਦਾ, ਦੂਜਿਆਂ ਨੂੰ ਵੀ ਸੁੱਖ ਦਿੰਦਾ। ਕਿਸੇ ਦੇ ਇੰਨੇ ਵੱਡੇ ਭਾਗ ਨਹੀਂ, ਪਰ ਦੁਨਿਆਵੀ ਰੂਪ ਚ ਉਹਦੇ ਭਾਗ ਹੈਗੇ ਨੇ, ਉਹਨਾਂ ਨੂੰ ਦੁਨਿਆਵੀ ਖਜ਼ਾਨੇ ਦਿੱਤੇ ਹੋਏ ਨੇ। ਪਰ ਗੁਰਬਾਣੀ ਕਹਿੰਦੇ ਆ ਜਿਹਦੇ ਕੋਲ ਨਾਮ ਦਾ ਖਜ਼ਾਨਾ ਹੈ ਉਹ ਸਭ ਤੋਂ ਵੱਡਾ ਆ, ਕਿਉਂਕਿ ਨਾਮ ਦੇ ਖਜ਼ਾਨੇ ਦੇ ਵਿੱਚ ਮੋਖ ਦੀ ਪ੍ਰਾਪਤੀ ਆ, ਅਮਰ ਅਵਸਥਾ ਦੀ ਪ੍ਰਾਪਤੀ ਆ।
ਨਾਮ ਦੇ ਖਜ਼ਾਨੇ ਦੇ ਵਿੱਚੋਂ ਦੁਨਿਆਵੀ ਖਜ਼ਾਨੇ ਪ੍ਰਗਟ ਕੀਤੇ ਜਾ ਸਕਦੇ ਆ, ਦੁਨਿਆਵੀ ਖਜ਼ਾਨਿਆਂ ਦੇ ਵਿੱਚੋਂ ਨਾਮ ਦਾ ਖਜ਼ਾਨਾ ਨਹੀਂ ਪ੍ਰਗਟ ਹੁੰਦਾ। ਇਸ ਕਰਕੇ ਜਿਹੜੀ ਸੂਖਮ ਜੀ ਹਉਮੈ, ਹੰਕਾਰ ਆਪਣੇ ਵਿੱਚ ਥੋੜ੍ਹਾ ਜਿਹਾ ਕਰਨ ਤੋਂ ਬਾਅਦ ਆ ਜਾਂਦੀ ਆ, ਇਹ ਨਹੀਂ ਆਉਣ ਦੇਣੀ। ਆਪਾਂ ਹਮੇਸ਼ਾ ਹੀ ਇਸੇ ਭਾਵ ਦੇ ਵਿੱਚ ਰਹਿਣਾ ਵੀ ਚਾਹੇ ਦੁਨੀਆ ਦੀ ਦੌਲਤ ਆ, ਚਾਹੇ ਗਿਆਨ ਆ, ਚਾਹੇ ਅਸੀਂ ਜਪਾ ਰਹੇ ਹਾਂ, ਚਾਹੇ ਅਸੀਂ ਸਿਮਰਨ ਕਰ ਰਹੇ ਹਾਂ। ਮਹਾਰਾਜ ਨੇ ਤਾਂ ਕਿਹਾ ਨਾ, ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਉਹ ਆਪ ਹੀ ਜਪ ਰਿਹਾ, ਜਪਾ ਰਿਹਾ, ਸਾਡਾ ਨਹੀਂ ਇਹਦੇ ਵਿੱਚ। ਇਹ ਸਿਰਫ ਲੋਕਾਂ ਨੂੰ ਕਹਿਣ ਲਈ ਨਹੀਂ ਕਹਿਣਾ ਜੀ ਨਾ ਜੀ ਨਾ ਉਹ ਆਪ ਕਰ ਰਿਹਾ, ਨਾ ਜੀ ਨਾ, ਆਪਦੇ ਮਨ ਦੇ ਵਿੱਚ ਇਹ ਗੱਲ ਰੱਖਣੀ ਆ ਵੀ ਆਪਣਾ ਨਹੀਂ ਹੈ ਇਹਦੇ ਵਿੱਚ ਕੁਛ। ਇਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਦੁਨਿਆਵੀ ਧਨ ਵੀ ਦੇ ਦਿੱਤਾ, ਇਲਾਹੀ ਧਨ ਵੀ ਦੇ ਦਿੱਤਾ। ਹਾਂ, ਰੀਝ ਰੀਝ ਕੇ ਇਸ ਚੀਜ਼ ਦੀ ਸੇਵਾ ਕਰੋ, ਜਪੋ, ਜਪਾਓ, ਖੇਲ ਦੱਸੋ। ਆਪਣੇ ਤੇ ਕਿਰਪਾ ਕੀਤੀ ਆ, ਆਪਾਂ ਨੂੰ ਸੂਬੇਦਾਰੀ ਦਿੱਤੀ ਹੈ ਸੱਚੇ ਪਾਤਸ਼ਾਹ ਜੀ ਨੇ, ਜਰਨੈਲ ਬਣਾਇਆ ਆਪਾਂ ਨੂੰ, ਦੂਜਿਆਂ ਨੂੰ ਸੁੱਖ ਦਿਓ। ਹੁਣ ਜਿਹੜੇ ਜੀਵ ਇਸੇ ਅਵਸਥਾ ਦੇ ਵਿੱਚ ਉਲਝ ਗਏ, ਅਰਦਾਸਾਂ ਬੇਨਤੀਆਂ ਲੋਕਾਂ ਨੂੰ ਪਿੱਛੇ ਲਾਉਣ ਲੱਗ ਗਏ, ਲੋਕਾਂ ਨੂੰ ਪਾਠ ਦੱਸਣ ਲੱਗ ਗਏ, ਇੰਨੇ ਪਾਠ ਕਰ ਦੋ, ਇਹੋ ਜਿਹੀਆਂ ਦੇਗ ਲਾ ਦੋ, ਇਹੋ ਜਿਹੇ ਚੌਲ ਬਣਾ ਦੋ, ਆਹ ਕਰ ਦੋ, ਉਹ ਕਰ ਦੋ। ਜੀਵਨ ਆਪਦਾ ਹੈ ਨਹੀਂ। ਉਹ ਲੋਕ ਉੱਤੇ ਲੋਕਾਂ ਦੇ ਮਨ ਮੈਲੇ ਆ, ਉਹ ਉਹ ਤਾਂ ਭਾਲਦੇ ਹੀ ਇਹੀ ਚੀਜ਼ਾਂ ਆ ਵੀ ਸਾਨੂੰ ਜਪਣਾ ਨਾ ਪਵੇ, ਕੋਈ ਸਾਡੀ ਅਰਦਾਸ ਕਰਕੇ ਸਾਨੂੰ ਤਾਰ ਦੇਵੇ, ਕੋਈ ਸਾਡੇ ਵੰਡੇ ਦਾ ਜਪ ਦੇਵੇ, ਕੋਈ ਸਾਨੂੰ ਐਂ ਦਵਾ ਦੇਵੇ। ਲੋਕਾਂ ਦੇ ਤਾਂ ਮਨ ਮੈਲੇ ਹੀ ਆ, ਤੇ ਮੈਲਿਆਂ ਨਾਲ ਜਿਹੜਾ ਰਲ ਗਿਆ ਉਹ ਆਪ ਵੀ ਮੈਲਾ ਹੋ ਗਿਆ। ਸੰਸਾਰ ਨੇ ਕਦੇ ਸਾਨੂੰ ਸਹੀ ਸਲਾਹ ਨਹੀਂ ਦੇਣੀ। ਸੰਸਾਰੀ ਜੀਵਨ ਨੇ ਤਾਂ ਸਾਨੂੰ ਕਹਿਣਾ ਜੀ ਛੱਡੋ ਜੀ ਇਹ ਸਿਮਰਨ, ਛੱਡੋ ਜੀ ਇਹ ਸਾਰਾ, ਤੇ ਜਿਹੜਾ ਇਹਨਾਂ ਚੀਜ਼ਾਂ 'ਚ ਪੈ ਗਿਆ ਸੰਸਾਰ ਉਹਨੂੰ ਡੋਬ ਦਿੰਦਾ। ਸੰਤ ਨੇ ਬੜਾ ਬਚ ਕੇ ਰਹਿਣਾ, ਦੁਨੀਆ ਤੋਂ ਤਾਂ ਸਪੈਸ਼ਲ ਬਚ ਕੇ ਰਹਿਣਾ। ਦੁਨੀਆ ਨੇ ਤਾਂ ਆ ਕੇ ਸੰਤ ਨੂੰ ਵੀ ਤ੍ਰੈਗੁਣੀ ਕਰਨ ਦੀ ਕੋਸ਼ਿਸ਼ ਕਰਨੀ ਆ। ਜਿਹੜੀ ਸੰਗਤ ਹੁੰਦੀ ਆ ਉਹ ਸੰਤਾਂ ਦੇ ਪਾਸ ਆ ਕੇ ਬਚਨ ਹੀ ਐਸੇ ਕਰਦੀ ਆ ਕਿ ਸੰਤਾਂ ਨੇ ਉਹਨਾਂ ਦੇ ਬਚਨਾਂ ਤੋਂ ਬਚਣਾ ਹੁੰਦਾ। ਇੱਕ ਬਹੁਤ ਵੱਡਾ ਪਹਿਰਾ ਦੇ ਕੇ ਰੱਖਣਾ। ਜੀਵਾਂ ਨੇ ਤਾਂ ਆ ਕੇ ਨਾਲੇ ਜੈ ਜੈਕਾਰ ਕਰੀ ਜਾਣੀ ਆ, ਨਾਲੇ ਕਹੀ ਜਾਣਾ ਵੀ ਸਾਡੀ ਆਹ ਅਰਦਾਸ ਕਰੋ, ਸਾਡਾ ਉਹ ਕਰੋ। ਹੁਣ ਜਦੋਂ ਉਹ ਖੇਡ ਵਿੱਚ ਚੱਲ ਪਏ, ਹੰਕਾਰ ਵਿੱਚ ਚੱਲ ਪਏ, ਇਹ ਸੋਚ ਲਿਆ ਵੀ ਦੇਖ ਮੇਰੇ ਪਿੱਛੇ ਕਿੰਨੇ ਮੇਰੇ ਪੈਰੀਂ ਹੱਥ ਲਾਈ ਜਾਂਦੇ ਆ, ਮੇਰੇ ਪਿੱਛੇ ਕਿੰਨੇ ਬੈਠੇ ਆ। ਇਹ ਸ਼ੁਰੂਆਤ ਦੀਆਂ ਖੇਡਾਂ ਆ। ਸ਼ੁਰੂਆਤ 'ਚ ਜਿਹੜਾ ਜੀਅ ਫਸ ਗਿਆ, ਮੁੜ ਕੇ ਫਿਰ ਥੋੜ੍ਹਾ ਟਾਈਮ ਤਾਂ ਸ਼ੋਹਰਤ ਹੁੰਦੀ, ਫਿਰ ਸਰੀਰ ਤੇ ਲੋਡ ਪਾਉਣ ਲੱਗ ਜਾਂਦੇ ਆ। ਇੱਥੋਂ ਇੱਕ ਲੋਕਲ ਸੀਗਾ, ਆਪਣੇ ਕੋਲ ਸੰਗਤ ਦੇ ਵਿੱਚ ਆਉਂਦੇ ਹੁੰਦੇ ਸੀ, ਕਾਫੀ ਚਿਰ ਪਹਿਲਾਂ ਦੀ ਗੱਲ ਆ। ਤੇ ਆਪਣਾ ਤਾਂ ਇਹ ਚੌਥੇ ਪਦ ਦਾ ਖੇਲ ਹੀ ਐਸਾ ਆ।
ਵੀ ਜਦੋਂ ਆਪਾਂ ਸਿਮਰਨ ਕਰਦੇ ਹਾਂ, ਕਰਾਉਂਦੇ ਹਾਂ, ਖੁੱਲ੍ਹਾ ਗਿਆਨ ਚੱਲਦਾ, ਜਿਹੜਾ ਗੁਰਮੁਖ ਦਸ ਦਿਨ ਵੀ ਲਾ ਜਾਵੇ ਉਹਦੇ ਮਨ 'ਚ ਇੰਨਾ ਗਿਆਨ ਸੱਚ ਪ੍ਰਗਟ ਹੋ ਜਾਂਦਾ ਵੀ ਉਹ ਅੱਗੇ ਵਰਤਾਉਂਦਾ ਫਿਰਦਾ। ਉਹ ਦੋ ਦੋ ਚਾਰ ਉਹਨਾਂ ਕੈਂਪ ਲਾਏ, ਕਥਾ ਦੀ ਸਮਝ ਆ ਗਈ, ਗਿਆਨ ਦੀ ਥੋੜ੍ਹੀ ਸਮਝ ਆ ਗਈ, ਉਹਨੇ ਦੇਖਿਆ ਕਿ ਇਹ ਤਾਂ ਕੰਮ ਹੀ ਬੜਾ ਵਧੀਆ। ਇਸ ਤਰ੍ਹਾਂ ਆਪ ਮੁਹਾਰਾ ਗਿਆਨ ਕਰਨਾ ਸ਼ੁਰੂ ਕਰ ਦਿੱਤਾ, ਸਿਮਰਨ ਕਰਨਾ ਕਰਾਉਣਾ, ਚਲੋ ਚੰਗੀ ਗੱਲ ਆ, ਉਦੋਂ ਤਾਂ ਠੀਕ ਲੱਗਾ, ਪਰ ਹੌਲੀ ਹੌਲੀ ਪਤਾ ਲੱਗਾ ਵੀ ਇਹ ਤਾਂ ਹੁਣ ਲੋਕਾਂ ਦੀਆਂ ਅਰਦਾਸਾਂ ਕਰਦਾ, ਲੋਕਾਂ ਦੇ ਕਾਰਜ ਕਰਦਾ, ਕਿਸੇ ਨੂੰ ਕਹਿੰਦਾ ਤੇਰੇ ਘਰੇ ਆਹ ਆ, ਕਿਸੇ ਨੂੰ ਉਹ ਆ, ਸਮਝਾਇਆ ਨਹੀਂ ਸਮਝਿਆ, ਚਲੋ ਠੀਕ ਹੈ। ਹੁਣ ਪਤਾ ਲੱਗਿਆ ਕਿ ਕਰਦਿਆਂ ਕਰਦਿਆਂ ਪੈਸਾ ਸ਼ੋਹਰਤ ਤਾਂ ਮਿਲੀ ਹੋਈ ਆ, ਕਹਿੰਦੇ ਉੱਠਿਆ ਨਹੀਂ ਜਾਂਦਾ ਉਹਦੇ ਤੋਂ। ਉਹਦੇ ਨਾਲ ਦੇ ਦੱਸਦੇ ਆ, ਕਹਿੰਦੇ ਪਹਿਲਾਂ ਤਾਂ ਸਵੇਰੇ ਸਵੇਰੇ ਬਾਬਾ ਜੀ ਭੋਰਾ ਕੁ ਭੁੱਕੀ ਖਾ ਦੇ ਲੈਂਦੇ ਆ, ਕਦੇ ਫੀਮ ਖਾ ਲੈਂਦੇ ਆ, ਫਿਰ ਕਹਿੰਦਾ ਉਹਦੇ ਨਾਲ ਜਦੋਂ ਚਾਰਜ ਹੋ ਜਾਂਦੇ ਆ ਫਿਰ ਕਥਾ ਕਰਦੇ ਆ। ਮੈਂ ਕਿਹਾ ਫਿਰ ਬਾਬਾ ਜੀ ਦੀ ਕਰਾਤੀ ਬਸ ਕਰ ਲੈ। ਜਦੋਂ ਗੁਰੂ ਦੇ ਹੁਕਮ ਤੋਂ ਅਸੀਂ ਬਾਹਰ ਹੋ ਗਏ ਤੇ ਫਿਰ ਨਸ਼ੇ ਖਾ ਕੇ, ਭੁੱਕੀਆਂ ਫੀਮਾਂ ਖਾ ਕੇ ਹੀ ਉੱਠਣਾ ਸਵੇਰੇ, ਫਿਰ ਗੋਲੀਆਂ ਗੱਪੇ ਖਾ ਕੇ ਹੀ ਉੱਠਣਾ, ਫਿਰ ਸੰਤ ਕਾਹਦਾ ਫਿਰ ਜੇ ਵੀ ਨਸ਼ਾ ਲੈ ਕੇ ਫਿਰ ਉਹਦੇ ਬਾਅਦ ਨਸ਼ਾ ਖਾ ਖਾ ਕੇ ਫਿਰ ਲੋਕਾਂ ਨੂੰ ਵਰਤਾਵੇ। ਇਸ ਤਰ੍ਹਾਂ ਫਸ ਜਾਂਦੇ ਆ। ਹੁਣ ਉਹ ਹੋ ਗਿਆ ਚੂਹਾ ਖੱਡ ਨਾ ਮਾਵੇ ਤਿੱਕਲ ਬੰਨੇ ਛੱਜ। ਹੁਣ ਪ੍ਰਤਿਸ਼ਠਾ ਮਿਲੀ ਆ, ਲੋਕ ਜੈ ਜੈਕਾਰ ਕਰ ਰਹੇ ਆ, ਪਰ ਮਨ ਅੰਦਰੋਂ ਖਾਲੀ ਆ, ਨਾ ਪਿੱਛੇ ਹਟ ਸਕਦਾ ਬੰਦਾ ਵੀ ਹੁਣ ਮੈਂ ਕਿਵੇਂ ਹਟਾਂ, ਕਿਉਂਕਿ ਲੋਕਾਂ ਨੂੰ ਕੀ ਕਹਾਂਗੇ ਕਿ ਮੈਂ ਤਾਂ ਖਾਲੀ ਹਾਂ ਅੰਦਰੋਂ। ਇਸੇ ਤਰ੍ਹਾਂ ਇਹ ਸਾਰੇ ਅਨਾੜੀ ਅਸੰਤ ਜਿਹੜੇ ਨੇ, ਜਿਹੜੇ ਫਿਰ ਬਾਅਦ ਵਿੱਚ ਆਪਾਂ ਦੇਖਦੇ ਹਾਂ ਵੱਡੇ ਵੱਡੇ ਜਿਹੜੇ ਹੁੰਦੇ ਆ, ਜੇਲ੍ਹਾਂ ਵਿੱਚ ਇਹਨਾਂ ਨੂੰ ਕਰ ਦਿੱਤਾ ਜਾਂਦਾ, ਹੋਰ ਹੋਰ ਵੀ ਕਾਫੀ ਆਪਾਂ ਕੁਛ ਸੁਣਨ ਨੂੰ ਮਿਲਦੇ ਆ। ਔਰ ਇਹਨਾਂ ਪਿੱਛੇ ਪੂਰਨ ਸਾਧੂਆਂ ਦੇ ਚੋਲੇ ਜਿਹੜੇ ਆ, ਉਹਨਾਂ ਨੂੰ ਵੀ ਲੋਕ ਫਿਰ ਸ਼ੰਕੇ ਦੀ ਨਿਗਾਹ ਨਾਲ ਦੇਖਦੇ ਆ ਵੀ ਇਹ ਸਾਰੇ ਹੀ ਇਹੋ ਜਿਹੇ ਆ। ਤੇ ਇਹ ਕਾਲ ਦੀ ਚਾਲ ਆ, ਆਪ ਦੇ ਅਨਾੜੀ ਜੀਵਾਂ ਨੂੰ ਪ੍ਰਤਿਸ਼ਠਾ ਦੇ ਕੇ ਫਿਰ ਉਹਦੇ ਤੋਂ ਬਾਅਦ ਉਹ ਪ੍ਰਤਿਸ਼ਠਾ ਨੂੰ ਖਤਮ ਕਰ ਦੇਣਾ ਤੇ ਚੋਲਾ ਬਦਨਾਮ ਹੋ ਜਾਵੇ, ਸਾਧੂ ਦਾ ਭੇਸ ਬਦਨਾਮ ਹੋ ਜਾਵੇ। ਉਹ ਭੇਸ ਬਦਨਾਮ ਹੋ ਗਿਆ, ਜੀਵਾਂ ਨੇ ਉਹਦੇ ਤੋਂ ਪਿੱਛੇ ਹਟਣਾ ਸ਼ੁਰੂ ਕਰ ਦੇਣਾ, ਆਪੇ ਨਾ ਕੋਈ ਇਹਨਾਂ ਦੀ ਸੁਣੂਗਾ ਨਾ ਮੰਨੂਗਾ, ਭੇਖ ਨੂੰ ਬਦਨਾਮ ਕਰ ਦੇਣਾ। ਜਿਸ ਤਰ੍ਹਾਂ ਇੱਕ ਛੋਟੀ ਜਿਹੀ ਕਹਾਣੀ ਹੈ, ਕੋਈ ਚੋਰ ਸੀ, ਸਾਧੂ ਦੇ ਭੇਖ ਦੇ ਵਿੱਚ ਚੋਰੀ ਕਰਨ ਗਿਆ, ਰਾਜੇ ਦੇ ਚੋਬਦਾਰਾਂ ਨੇ ਉਹਨੂੰ ਫੜ ਲਿਆ, ਫੜ ਕੇ ਰਾਜੇ ਕੋਲ ਲੈ ਗਏ।
ਉਹਨਾਂ ਆਖਿਆ ਜੀ ਭੇਖ ਇਹਦਾ ਸਾਧੂ ਦਾ ਪਾਇਆ, ਇਹਨੇ ਚੋਰੀ ਕੀਤੀ ਆ, ਆਸਮਾਨ ਦੀ ਇਹਦੇ ਕੋਲੋਂ ਪਕੜ ਹੋਈ ਆ। ਰਾਜਾ ਕਹਿੰਦਾ ਇਹਨੂੰ ਛੱਡ ਦਿਓ, ਕੋਈ ਗੱਲ ਨਹੀਂ, ਇਹਨੇ ਸਾਧੂ ਦਾ ਭੇਖ ਪਾਇਆ ਹੋਇਆ। ਨਾਲ ਦੇ ਵਜ਼ੀਰ ਕਹਿੰਦੇ ਇਸ ਤਰ੍ਹਾਂ ਤਾਂ ਜੀ ਸਾਰਾ ਫਿਰ ਰਾਜ ਚੋਰੀ ਕਰਨ ਲੱਗ ਜਾਏਗਾ ਸਾਧੂ ਦਾ ਭੇਖ ਪਾਉਣ ਤੇ, ਆਪਾਂ ਇਹਨੂੰ ਉਜਾਗਰ ਕਰੀਏ, ਚੌਂਕ ਵਿੱਚ ਖੜਾ ਕਰਕੇ ਉਜਾਗਰ ਕਰੀਏ। ਉਹ ਕਹਿੰਦੇ ਨਹੀਂ, ਜੇ ਆਪਾਂ ਇਹਨੂੰ ਉਜਾਗਰ ਕਰਦੇ ਹਾਂ ਇਹਦਾ ਕੁਛ ਨਹੀਂ ਜਾਣਾ, ਜਿਹੜਾ ਸਾਧੂ ਦਾ ਭੇਖ ਹੈ ਇਹ ਬਦਨਾਮ ਹੋ ਜਾਏਗਾ, ਜੀਵ ਡਰਨ ਲੱਗ ਜਾਣਗੇ ਵੀ ਜਿਵੇਂ ਉਹ ਚੋਰ ਸੀਗਾ ਉਹਨੇ ਸਾਧੂ ਦਾ ਭੇਖ ਪਾਇਆ ਸੀ, ਕਿਤੇ ਇਹ ਵੀ ਤੇ ਚੋਰ ਤਾਂ ਨਹੀਂ ਸਾਧੂ ਦਾ ਭੇਖ ਪਾ ਕੇ। ਉਹ ਕਹਿੰਦੇ ਇਹਨੂੰ ਛੱਡ ਦਿਓ, ਸਾਧੂ ਦਾ ਚੋਲਾ ਇਹਦੇ ਤੋਂ ਉਤਾਰ ਲਓ, ਇਹਨੂੰ ਛੱਡ ਦਿਓ ਤੇ ਇਹਨੂੰ ਅੱਗੇ ਤੋਂ ਸਮਝਾ ਦਿਓ ਵੀ ਇਹ ਕੰਮ ਨਹੀਂ ਕਰਨਾ, ਜੇ ਆਪਾਂ ਇਹਦੀ ਬਦਨਾਮੀ ਕਰਾਂਗੇ ਜੀਆਂ ਦੇ ਮਨ 'ਚ ਇਹ ਜਾਊਗੀ ਵੀ ਸਾਧੂਆਂ ਦੇ ਭੇਖ ਦੇ ਵਿੱਚ ਵੀ ਚੋਰ ਹੁੰਦੇ ਨੇ। ਅੱਜ ਕਾਲ ਉਸੇ ਚਾਲ ਵਿੱਚ ਚੱਲਦਾ, ਅਗਿਆਨੀ ਜੀਵ ਕੋਈ ਦੁਮਾਲਾ ਬੰਨ੍ਹ ਲੈਂਦਾ, ਕੋਈ ਭੇਖ ਧਾਰ ਕੇ, ਕੋਈ ਭਗਵੇਂ ਕੱਪੜੇ ਪਾਈ ਫਿਰਦਾ, ਕੋਈ ਚਿੱਟੇ ਪਾਈ ਫਿਰਦਾ, ਫਿਰ ਘਰ ਦੇ ਵਿੱਚ ਉਹਦੇ 'ਚ ਤ੍ਰੈਗੁਣੀ ਗੱਲਾਂ ਉਹ ਚੋਲੇ ਪਾ ਕੇ ਇੰਨੀ ਬਦਨਾਮੀ ਹੋ ਜਾਂਦੀ ਆ। ਆ ਪਿੱਛੇ ਜੀ ਅਸੀਂ ਗੁੜਗਾਉਂ ਗਏ, ਇੱਕ ਮਹੀਨੇ ਦੀ ਗੱਲ ਆ, ਜਦੋਂ ਆਪਣਾ ਪ੍ਰੋਗਰਾਮ ਸੀ ਦਿੱਲੀ ਸੀਸਗੰਜ ਸਾਹਿਬ ਪ੍ਰੋਗਰਾਮ ਸੀਗਾ ਗਿਆਰਾਂ ਬਾਰਾਂ ਤਰੀਕ ਦਾ, ਹਜੇ ਮਹੀਨਾ ਹੋਇਆ ਨਹੀਂ। ਅਸੀਂ ਗੁੜਗਾਉਂ ਗਏ, ਬੱਚੇ ਨਾਲ ਸੀ, ਛੁੱਟੀਆਂ ਹੋਈਆਂ ਸੀਗੀਆਂ। ਬੱਚੇ ਕਹਿੰਦੇ ਅਸੀਂ ਘੁੰਮਣਾ। ਉੱਥੇ ਕੋਈ ਇੱਕ ਮਾਲ ਸੀਗਾ, ਉਹਦੇ ਵਿੱਚ ਆਈਸ ਸਕੇਟਿੰਗ ਕਰਾਉਂਦੇ ਸੀਗੇ, ਆਈਸ ਦੇ ਉੱਪਰ ਸਕੇਟਿੰਗ ਕਰਾਉਂਦੇ ਸੀ। ਉਹ ਕਹਿੰਦੇ ਵੀ ਜੇ ਇੱਥੇ ਮਾਲ ਆ, ਬੱਚਿਆਂ ਨੂੰ ਉੱਥੇ ਲੈ ਕੇ ਚੱਲਦੇ ਹਾਂ, ਆਈਸ ਸਕੇਟਿੰਗ ਕਰਾ ਦਾਂਗੇ, ਬੱਚਿਆਂ ਨੇ ਖੇਡਣਾ ਹੋਣਾ। ਛੋਟੇ ਬੱਚੇ ਨਾਲ ਗਏ ਸੀ ਛੁੱਟੀਆਂ ਆਉਣ ਕਰ। ਅਸੀਂ ਉਹ ਮਾਲ ਵਿੱਚ ਸਕੇਟਿੰਗ ਬੱਚਿਆਂ ਨੂੰ ਕਰਾਉਣ ਦੇ ਲਈ ਗਏ ਵੀ ਚਲੋ ਆਉਂਦੇ ਹੋਏ ਦਿੱਲੀ ਤੋਂ। ਸਾਨੂੰ ਨੀਚੇ ਰੋਕ ਲਿਆ ਉਹਨਾਂ ਨੇ। ਜਦੋਂ ਅਸੀਂ ਗੱਡੀ ਪਾਰਕ ਕਰਕੇ, ਸਾਰੇ ਸਿੰਘਾਂ ਦੇ ਚੋਲੇ ਪਾਏ ਹੋਏ ਸੀ, ਬਾਰਾਂ ਪੰਦਰਾਂ ਸਿੰਘਾਂ ਦੇ, ਉਹਨਾਂ ਨੇ ਸਾਨੂੰ ਨੀਚੇ ਲਿਫਟ ਤੇ ਚੜ੍ਹਨ ਤੋਂ ਰੋਕ ਲਿਆ, ਕਹਿੰਦੇ ਤੁਸੀਂ ਉੱਤੇ ਨਹੀਂ ਜਾ ਸਕਦੇ। ਗੱਡੀ ਪਾਰਕ ਕਰਕੇ ਜਦੋਂ ਪਾਰਕਿੰਗ ਤੋਂ ਉੱਪਰ ਜਾਂਦੇ, ਕੀ ਗੱਲ ਉੱਪਰ ਕਿਉਂ ਨਹੀਂ ਜਾ ਸਕਦੇ? ਆਂਹਦੇ ਤੁਸੀਂ ਕਿਰਪਾਨਾਂ ਪਾਈਆਂ। ਵਿੱਚੋਂ ਕੁਛ ਸਿੰਘ ਸਾਡੇ ਗਰਮ ਵੀ ਹੋਏ, ਆਂਹਦੇ ਕਿਰਪਾਨਾਂ ਪਾਈਆਂ ਤੇ ਅਸੀਂ ਅਮਰੀਕਾ ਕੈਨੇਡਾ 'ਚ ਫਿਰਦੇ ਹਾਂ, ਆਪਦਾ ਦੇਸ਼ ਆ। ਆਂਹਦੇ ਨਹੀਂ ਜੀ। ਉੱਥੇ ਚਲੋ ਬਹਿਸ ਹੋਈ, ਗੱਲਬਾਤ ਹੋਈ, ਉਹਨਾਂ ਨੂੰ ਸਮਝਾਇਆ ਵੀ ਸਿੱਖ ਦਾ ਅਹੁਦਾ ਆ, ਸਿੱਖ ਨੂੰ ਸੰਵਿਧਾਨਕ ਰਾਈਟ ਵੀ ਹੈਗਾ। ਫਿਰ ਉਹ ਬੀਬੀ ਸੀਗੀ, ਹੁਣ ਉਹ ਕੀ ਸੀ ਆ ਪਿੱਛੇ ਜੀ ਜਿਹੜੀਆਂ ਗੱਲਾਂ ਬਾਤਾਂ ਚੱਲੀਆਂ ਇੱਥੇ ਦੁਨਿਆਵੀ ਆਪਣੇ ਇੰਡੀਅਨ ਮੀਡੀਆ ਦੇ ਉੱਪਰ ਬਦਨਾਮੀ ਹੋਈ ਆ ਚੋਲੇ ਦੀ ਆ, ਪਿੱਛੇ ਜੀ ਜਿਹੜੇ ਖੇਡ ਚੱਲੇ ਆ ਪੰਜਾਬ 'ਚ, ਉਹ ਕੀ ਆ ਵੀ ਜਿਨ੍ਹਾਂ ਨੇ ਜੋ ਕਰਨਾ ਸੀ ਉਹਨਾਂ ਨੇ ਤਾਂ ਉਹ ਕਰ ਦਿੱਤਾ, ਪਰ ਉਹਦੇ ਪਿੱਛੇ ਜਿਹਨੇ ਕਾਲ ਨੇ ਐਸੀ ਖੇਡ ਖੇਡੀ ਆ ਵੀ ਉਸ ਚੀਜ਼ ਨੂੰ ਇੰਨਾ ਬਦਨਾਮ ਕਰਕੇ ਇਸ ਵਕਤ ਇੱਥੇ ਮੀਡੀਆ ਤੇ ਕਰਕੇ ਪ੍ਰਚਾਰ ਚੋਲੇ ਨੂੰ ਇੰਨਾ ਬਦਨਾਮ ਕਰ ਦਿੱਤਾ ਵੀ ਸ਼ਾਇਦ ਇਹ ਜਿਹੜੇ ਚੋਲਾ ਪਾ ਕੇ ਫਿਰਦੇ ਆ ਇਹ ਸਾਰੇ ਇਹ ਅੱਤਵਾਦੀ ਫਿਰਦੇ ਆ, ਇਹ ਦੇਸ਼ ਵੱਖਰਾ ਕਰਨ ਦੀ ਮੰਗ ਕਰਨ ਵਾਲੇ ਆ, ਇਹ ਚੋਲੇ ਵਾਲੇ ਆ। ਹੁਣ ਉਸ ਬੀਬੀ ਦੇ ਮਨ ਚੋਂ ਗਹਿਰੀ ਛਾਪ ਸੀ। ਫਿਰ ਉਹਨੇ ਆਪਦੇ ਅਫਸਰ ਨੂੰ ਫੋਨ ਲਾਇਆ ਸੀਗਾ, ਤੂੰ ਉਹਦੇ ਨਾਲ ਗੱਲ ਕਰ। ਕੁਛ ਸਿੰਘ ਅਸੀਂ ਉੱਪਰ ਚਲੇ ਗਏ, ਦੋ ਉੱਥੇ ਖੜ ਗਏ, ਗੱਲ ਕਰ ਤੂੰ ਉਹਦੇ ਨਾਲ। ਉਹ ਕਹਿੰਦਾ ਜੀ ਕੀ ਕਹਿੰਦੇ, ਇਹਨਾਂ ਕਿਰਪਾਨ ਪਾਈ ਆ। ਫਿਰ ਉਹ ਅਫਸਰ ਜਿਹੜਾ ਸੀਗਾ ਉਹਨੇ ਆਪਦੇ ਹੋਰ ਉੱਪਰ ਵੱਡੇ ਅਫਸਰ ਨਾਲ ਗੱਲ ਕੀਤੀ ਹੈ। ਉਹ ਕਹਿੰਦਾ ਜੀ ਮੁੱਕ ਦੀ ਗੱਲ, ਕਹਿੰਦਾ ਕਿੰਨੇ ਇੰਚੀ ਪਾਈ ਆ? ਕਹਿੰਦਾ ਕਿਸੇ ਨੇ ਨੌ ਪਾਈ, ਕਿਸੇ ਨੇ ਛੇ ਇੰਚੀ। ਕਹਿੰਦਾ ਕੋਈ ਗੱਲ ਨਹੀਂ, ਉਹ ਸਿੱਧੀ ਲੰਮੀ ਵੱਡੀ ਕਿਰਪਾਨ ਤਾਂ ਨਹੀਂ ਹੱਥ 'ਚ ਫੜੀ? ਕਹਿੰਦਾ ਨਹੀਂ। ਕਹਿੰਦਾ ਫਿਰ ਜਾਣ। ਹੁਣ ਸਾਡੇ ਮਨ ਨੂੰ ਵੀ ਹੋਇਆ ਵੀ ਆਪ ਦਾ ਦੇਸ਼ ਆ, ਇੱਥੇ ਦੇ ਰਹਿਣ ਵਾਲੇ ਆ। ਫਿਰ ਦੂਜੇ ਪਾਸੇ ਅਸੀਂ ਇਹ ਵੀ ਸੋਚਿਆ ਵੀ ਕਿਉਂਕਿ ਆਪਣਾ ਮਨ ਸਹਿਜ 'ਚ ਹੁੰਦਾ, ਆਪਾਂ ਕੱਟਣ ਨਹੀਂ ਆ, ਵੀ ਕਸੂਰ ਇਹਨਾਂ ਦਾ ਨਹੀਂ ਹੈਗਾ। ਕੁਛ ਐਸੇ ਬੰਦੇ ਉੱਠ ਖੜਦੇ ਆ, ਉਹਨਾਂ ਨੂੰ ਨਹੀਂ ਪਤਾ ਵੀ ਚੋਲੇ ਦੀ ਕਿੰਨੀ ਕੁ ਵੱਡੀ ਮਰਿਆਦਾ ਏ, ਸਾਧੂਆਂ ਸੰਤਾਂ ਦਾ ਚੋਲਾ ਆ, ਸੰਤ ਸਿਪਾਹੀਆਂ ਦਾ ਚੋਲਾ, ਇੱਕ ਇੱਕ ਬਚਨ ਤੋਲ ਕੇ ਬੋਲਣਾ ਚਾਹੀਦਾ ਜਦੋਂ ਅਸੀਂ ਚੋਲੇ 'ਚ ਪੈਂਦੇ ਹਾਂ। ਹੁਣ ਸਾਡੇ ਉਹਨਾਂ ਪਿੱਛੇ ਜਾਂ ਅਨਾੜੀ ਜੀਵਾਂ ਪਿੱਛੇ ਚੋਲੇ ਦੀ ਕਿੰਨੀ ਬਦਨਾਮੀ ਹੋਈ ਆ ਕਿ ਹਰ ਜਿਹੜਾ ਦੂਸਰੀ ਕੌਮ ਦਾ ਬੰਦਾ ਆ, ਦੂਸਰੀ ਜਾਤ ਮਜ਼ਹਬ ਦਾ, ਉਹ ਚੋਲੇ ਵਾਲੇ ਨੂੰ ਜਦੋਂ ਤੁਸੀਂ ਪੰਜਾਬ ਤੋਂ ਬਾਹਰ ਨਿਕਲ ਜਾਂਦੇ ਆ, ਦਿੱਲੀ ਚੱਲ ਗਏ, ਯੂਪੀ ਚੱਲ ਗਏ, ਐਮਪੀ, ਉਹ ਇੱਕ ਐਸ ਨਿਗਾਹ ਨਾਲ ਦੇਖਦੇ ਆ ਵੀ ਇਹ ਖਾਲਿਸਤਾਨੀ ਫਿਰਦੇ ਆ, ਇਹ ਦੇਸ਼ ਨੂੰ ਵੱਖ ਕਰਨ ਵਾਲੇ ਫਿਰਦੇ ਆ। ਹੁਣ ਉਹਨਾਂ ਚੋਲੇ ਦਾ ਪ੍ਰਚਾਰ ਨਹੀਂ ਹੋਇਆ ਜਿੰਨੀ ਚੋਲੇ ਦੀ ਬਦਨਾਮੀ ਹੋ ਗਈ। ਹੁਣ ਇਹਦੇ ਵਿੱਚ ਕਸੂਰ ਸਾਡਾ ਨਹੀਂ, ਇਹਦੇ ਵਿੱਚ ਕਸੂਰ ਤਾਂ ਸਾਰਾ ਖੇਡ ਤਾਂ ਕਾਲ ਦੀ ਆ। ਪਰ ਕਦੇ ਵੀ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਵੀ ਜਿਹਦੇ ਨਾਲ ਇੱਕ ਗੱਲ ਜਿਹੜੀ ਵੀ ਅਸੀਂ ਕੋਈ ਕਰਨ ਲੱਗੇ ਆ, ਪਹਿਲਾਂ ਉਹਦੇ ਦਸ ਨੈਗੇਟਿਵ ਪੱਖ ਦੇਖੋ ਵੀ ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਇਹਦਾ ਪੋਜ਼ੀਟਿਵ ਪੱਖ ਜਾਣਾ ਕਿ ਨੈਗੇਟਿਵ ਜਾਣਾ। ਤੇ ਜਦੋਂ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਉਹਦੇ ਨਾਲ ਸਾਡੀ ਉਹਦੇ ਵਿੱਚੋਂ ਗੇਨ ਸਾਨੂੰ ਕੁਛ ਨਹੀਂ ਹੋਇਆ, ਬਦਨਾਮੀ ਸਾਡੀ ਦਸ ਗੁਣਾ ਜ਼ਿਆਦਾ ਹੋ ਗਈ, ਦੂਸਰੇ ਵੀ ਸਾਡੇ ਪਿੱਛੇ ਬਦਨਾਮ ਹੋਏ। ਸਾਡਾ ਸਿੰਘ ਇਸੇ ਤਰ੍ਹਾਂ ਇੱਕ ਮੈਟਰੋ ਦੇ ਵਿੱਚ ਚੜ੍ਹਿਆ, ਉਹ ਮੈਟਰੋ ਦੇ ਪਿਛਲੀ ਵਾਰੀ ਜਦੋਂ ਦਿੱਲੀ ਪ੍ਰੋਗਰਾਮ ਸੀ, ਉਹ ਮੈਟਰੋ ਦੇ ਵਿੱਚ ਕੋਈ ਉਹਨੂੰ ਖੜ ਗਿਆ, ਤੁਸੀਂ ਚੋਲਾ ਕਿਉਂ ਪਾਇਆ, ਤੁਸੀਂ ਕਿਹੜੀ ਪਾਰਟੀ ਨੂੰ ਸੰਬੰਧ ਕਰਦੇ ਹੋ, ਉਹਨੂੰ ਟੌਰਚਰ ਕਰਨ ਲੱਗ ਗਿਆ ਸਿੰਘ ਨੂੰ। ਹੁਣ ਐਸਾ ਸਮਾਂ ਆ ਵੀ ਜੇ ਚੋਲਾ ਪਾ ਕੇ ਚੱਲਦੇ ਆ ਤੇ ਜੀਵ ਪੰਜਾਂ ਨੇ ਮਾਹੌਲ ਐਸਾ ਬਣਾਇਆ ਵੀ ਸਾਨੂੰ ਇਹੋ ਜਿਹੀ ਨਿਗਾਹ ਨਾਲ ਦੇਖਦੇ ਆ। ਸੋ ਇਹ ਸਾਰੀਆਂ ਖੇਡਾਂ ਜਿਹੜੀਆਂ ਹੁੰਦੀਆਂ ਇਹ ਕਾਲ ਕਰਦਾ, ਕਾਲ ਆਪਦੇ ਬੰਦਿਆਂ ਨੂੰ ਖੜਾ ਕਰਕੇ ਸਾਧੂਆਂ ਦੇ ਭੇਖ ਦੀ ਬਦਨਾਮੀ ਕਰਾਉਂਦਾ।
ਤੇ ਜਿਹੜੇ ਸਾਧੂਆਂ ਦਾ ਭੇਖ ਜਦੋਂ ਬਦਨਾਮ ਹੋ ਗਿਆ, ਉਹਦੇ ਪਿੱਛੇ ਫਿਰ ਜਿਹੜੇ ਆਮ ਜੀਵ ਨੇ ਉਹ ਵੀ ਸ਼ੰਕੇ ਕਰਨ ਲੱਗ ਜਾਂਦੇ ਆ। ਸਾਡੀ ਕਰਨੀ ਐਸੀ ਨਾ ਹੋਵੇ, ਸਾਨੂੰ ਜਿੰਨਾ ਗਿਆਨ ਆ, ਜਿੰਨੀ ਸਮਰੱਥਾ ਹੈ, ਸਭ ਪਰਮੇਸ਼ਰ ਨੇ ਦਿੱਤੀ, ਉਹਦੇ ਹਿਸਾਬ ਨਾਲ ਚੱਲੀਏ। ਆਪਾਂ ਹਉਮੈ ਹੰਕਾਰ ਤੋਂ ਉੱਪਰ ਉੱਠ ਕੇ, ਵਿਸ਼ਿਆਂ ਵਿਕਾਰਾਂ ਤੋਂ ਉੱਪਰ ਉੱਠ ਕੇ ਸਿਰਫ ਤੇ ਸਿਰਫ ਸ਼ਬਦ ਦਾ ਅਭਿਆਸ ਕਰਕੇ ਆਪ ਅੰਮ੍ਰਿਤ ਪੀਣਾ, ਦੂਜਿਆਂ ਵਿੱਚ ਸੁੱਖ ਵੰਡਣਾ, ਆਪ ਲਾਹਾ ਲੈਣਾ, ਦੂਜਿਆਂ ਨੂੰ ਲਾਹਾ ਲੈਣਾ। ਜਿੰਦੀ ਜੈ ਜੈਕਾਰ ਜਿੰਨੀ ਕਰਾਉਣੀ ਆ ਉਹ ਪਰਮੇਸ਼ਰ ਨੇ ਆਪ ਕਰਵਾਈ ਦੇਣੀ ਆ। ਆਪਾਂ ਸਿਰਫ ਭਲੇ ਦੇ ਵਿੱਚ ਨਾਮ ਜਪਣ ਤੇ ਜਪਾਉਣ ਦੇ ਲਈ ਸੋਚਣਾ, ਬਾਕੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਆਪ ਕਿਰਪਾ ਕਰਨੀ। ਇੰਨੇ ਬਚਨ ਕਰਦੇ ਹਾਂ, ਕੋਈ ਅੱਖਰ ਵਾਧਾ ਘਾਟਾ ਸੰਗਤ ਗੁਰੂ ਬਖਸ਼ਣ ਜੋ ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।